ਪਿੰਡ ਦੀ ਪੰਚਾਇਤ ਮੁਰਦਾਬਾਦ! ਪਿੰਡ ਦਾ ਸਰਪੰਚ ਮੁਰਦਾਬਾਦ! ਪਿੰਡ ਦੀ ਪੰਚਾਇਤ ਮੁਰਦਾਬਾਦ! ਪਿੰਡ ਦਾ ਸਰਪੰਚ ਮੁਰਦਾਬਾਦ!
ਨਹੀਂ, ਨਹੀਂ, ਤਾਂ ਵੀ ਬਣਾ ਕੇ ਪੂਰਾ ਕਿਹੜੀ ਦੇਖਾ ਸਰਕਾਰੀ ਪਤਾ ਵੀ ਕਿਹੜੀ ਸਾਈਡ
ਬਚਾ ਲੈ। ਹਾਂ,
ਇਹ ਗੋਰ ਤੋਂ 50 ਕਰਮ ਬਣਦਾ ਜੀ ਉੱਥੇ ਤੱਕ।
50 ਕਰਮ। ਉਹਦਾ ਹੋ ਗਿਆ।
ਯਾਰ, ਜੇ ਇੱਥੇ ਆ ਗੋਰ ਦਾ ਕੀ ਪਤਾ ਜੀ?
ਹਾਂ, ਬੁਰਜੀ ਦੱਸੋ ਨਾ ਕਿੱਥੇ ਆ?
ਗੋਰ ਤੇ ਕੋਈ
ਆ ਰਸਤਾ ਆ, ਜਿਹੜਾ ਰਸਤਾ ਹੈ ਪ੍ਰੋਪਰ ਇੱਧਰ ਉਰੇ ਪੂਰਾ ਹੀ ਆ ਕਿ ਇੱਧਰ ਹੈ, ਇੱਧਰ ਹੈ ਜੀ? ਆ ਦੇਖੋ ਨਾ।
ਨਹੀਂ, ਨੰਬਰ
ਨੰਬਰ ਪੂਰਾ ਕਿੱਥੇ ਆ ਨੰਬਰ?
ਬੁਰਜੀ ਦਾ ਦਿਖਾਓ ਬਿਨ ਕਿੱਥੇ ਆ ਉਰੇ। ਬੁਰਜੀ ਬੋਲ ਲਈ ਦਿਖਾਓ ਨਾ।
1 ਕਿੱਲੇ ਦੇ ਅੱਗੇ।
ਨਹੀਂ, ਇੱਥੇ ਵੀ ਹੋਣੀ।
ਉਹ ਬਾਈ ਜੀ, ਪਿੱਛੇ ਨੰਬਰ
ਕਿੱਥੇ?
ਇੱਥੋਂ ਵੀ ਇੱਥੋਂ ਕਾਹਦੇ ਨਾਲ? ਇਹ ਨੰਬਰ ਕਿਹੜਾ ਪੂਰਾ ਪਿਛਲਾ? ਇੱਥੇ
ਨੰਬਰ ਵੀ ਕਲੀਅਰ ਹੋਣਾ ਚਾਹੀਦਾ ਨਾ ਵੀ ਇਹ ਨੰਬਰ ਪੂਰਾ ਬਾਕੀ ਗੋਰ ਇੱਥੇ ਅੰਦਾਜ਼ਾ ਕੋਈ ਪੱਕੀ ਬੁਰਜੀ ਹੋਵੇ। ਦਿਖਾਓ ਤਾਂ ਸਹੀ ਨਾ, ਬਿਨਾਂ ਦਿਖਾਓ ਤਾਂ।
ਪੂਰੀ ਕਰਕੇ ਦੇਖੀ ਇੱਥੇ।
ਹਾਂ, ਜਾਂ ਤਾਂ ਪੱਕੀ ਬੁਰਜੀ ਹੋਵੇ ਜਾਂ
ਬੁਰਜੀ ਕੱਢ ਲਓ ਬਸ, ਚੱਕਰ ਕੀ ਹੈ?
ਕਿੱਥੇ ਆਂਦਾ?
ਬੁਰਜੀ ਕੱਢੋ ਸਰ ਜੀ। ਬਾਈ ਜੀ।
ਉੱਪਰ ਤੱਕ ਪੂਰੀ ਹੋ ਗਈ।
ਇਹ ਇੱਥੋਂ ਬਿਨਾਂ ਬੁਨੇ ਬੁਰਜੀ ਦੇ ਚੱਕੀ ਜਾ ਰਹੀ ਹੈ ਇਹ, ਤੇ ਉਰੇ ਕੋਈ ਬੁਰਜੀ ਨਹੀਂ ਹੈਗੀ।
ਤੇ ਉਰੇ ਆ ਗਈ 50 ਕਰਮ ਦੇ ਉੱਪਰ।
ਹਾਂਜੀ, ਹਾਂਜੀ।
ਇਹ ਸਾਰੇ ਪੈਸੇ ਲਏ ਹੋਏ ਆ ਜੀ ਇਹਨਾਂ ਨੇ, ਬਿਨਾਂ ਉਸ ਤੋਂ ਮਿਣਤੀ ਹੋ ਰਹੀ ਆ।
ਹੁਣ ਨਿਸ਼ਾਨਦੇਹੀ ਤੇ ਹੈ ਜੀ।
ਇਹਦੀ ਕੋਈ ਬੁਰਜੀ ਨਹੀਂ ਮਿਲ ਰਹੀ ਅਜੇ।
ਹਾਂਜੀ।
ਦੇਖ ਲੈ,
ਪੰਚਾਇਤ ਦਾ ਨਿਊ ਘਰ ਕਰਵਾ ਦੇਗੀ ਫਿਰ। ਦੇਖ ਲੈਣਾ ਕਰਵਾ ਕੇ। ਹੋ ਜਾਣਾ ਮੂੰਹ ਇੱਧਰ ਨੂੰ।
ਟਾਈਮ ਹੋਏ ਮਿਣਤੀ।
ਹਾਂ, ਇਹ ਵਰਗੇ 20 ਫਿਰਾਂ ਪੰਚਾਇਤੀ ਦਾ।
ਨਹੀਂ, ਨਹੀਂ ਹੁੰਦਾ।
ਟਾਈਮ ਹੋਏਗਾ ਮਿਣਤੀ ਦਾ।
ਪੰਚਾਇਤ
ਪਿੰਡ ਦੀ ਦਰਖਾਸਤ ਦਿਆਂਗੇ, ਸਾਰੇ ਮੁੱਦੇ ਕਰਾ ਲਏ ਆ। ਸਾਰੇ ਇਕੱਲੇ ਇੱਕ ਨੰਬਰ ਦੀ ਥੋੜਾ ਆਈ ਹੋ ਗਈ। ਹੋਰ ਸਾਰੇ ਪਿੰਡ ਦੀ ਦਰਖਾਸਤ ਦਿਆਂਗੇ, ਇਕੱਠੀ ਹੋ ਗਈ। ਜੇ ਆਪਾਂ ਜਿਹੜੇ ਲੰਬੇ ਦੀ ਦਰਖਾਸਤ ਦੇਣੀ ਆ, ਉਹ ਆਈ ਨਹੀਂ।
ਪੰਚਾਇਤੀ ਨੰਬਰ ਦੀ ਕਰਾ ਰਿਹਾ ਨਾ, ਬਸ ਫਿਰ ਹੁਣ।
ਪੂਰੇ
ਨਹੀਂ, ਪੰਚਾਇਤੀ ਨੰਬਰ ਕੀ ਮਤਲਬ ਹੈ, ਕੀ ਕਰਾਣਗਾ? ਇੱਕ ਦੀ
ਪੂਰੇ ਪਿੰਡ ਕੀ ਕਰਾਵਾਂਗੇ।
ਗੋਲੀ ਮਾਰ ਦੇਗੀ ਪੰਚਾਇਤ।
ਆਪਣੇ ਕੰਮ ਕਰੋ ਜੀ।
ਤਾਂ ਕੀ ਕਰ ਲੇਗਾ ਨਹੀਂ ਮਤਲਬ? ਚਾਚਾ, ਕਿੱਥੇ ਬੁਰਜੀ ਯਾਰ? ਕਰ ਲੈਣਾ ਫਿਰ।
ਸਾਹਮਣੇ ਆ।
ਠੀਕ ਆ, ਮੇਰੇ ਗੱਲ ਬਹਿਸਬਾਜ਼ੀ ਨਾ ਕਰ। ਬਤਾਓ ਕਿਉਂ ਕਰ ਰਿਹਾ ਬਹਿਸਬਾਜ਼ੀ? ਮੈਂ ਤੁਹਾਨੂੰ ਬੁਲਾ ਨਹੀਂ ਰਿਹਾ, ਮੈਂ ਕੰਮ ਦਾ ਜਵਾਬ ਦੇ ਰਿਹਾ, ਠੀਕ ਆ?
ਕੋਈ ਨਾ, ਕੋਈ ਨਾ, ਜੇ ਗਲਤ ਹੋਵੇਗਾ ਤਾਂ ਬਹਿਸ।
ਕਦੀ ਮਿਣਤੀ ਹੋਈ ਹੈ ਜ਼ਮੀਨ ਦੀ?
ਇੱਕ ਨੰਬਰ ਦਾ ਇਹ ਕਾਨੂੰਗੋ ਸਾਹਿਬ ਕਹਿ ਰਹੇ ਨੇ ਜੀ ਵੀ ਵੱਟਾਂ ਦੇ ਹਿਸਾਬ ਤੋਂ ਕਰ ਦਾਂਗੇ ਅਸੀਂ। ਹੋ ਸਕਦੀ ਹੈ ਜੀ?
ਅਸੀਂ ਬੁਰਜੀਆਂ ਦਾ ਗੈਸ ਲਾ ਰਹੇ ਹਾਂ ਜੀ, ਬੁਰਜੀਆਂ ਮੁਤਾਬਕ ਹੀ ਕਰਾਂਗੇ। ਬੁਰਜੀਆਂ ਦੀ ਉਹ ਦੇਖ ਰਹੇ ਹਾਂ ਅਸੀਂ।
ਬੁਰਜੀਆਂ ਦੇਖੋ ਜੀ, ਬਾਕੀ ਅੱਜ ਕੱਲ ਹੋ ਜਾਂਦੀ ਹੈ ਜੀ ਮਿਣਤੀ, ਫਸਲ ਨਹੀਂ ਖਰਾਬ ਹੋਏਗੀ ਜੀ।
ਸਾਡੀ ਫਸਲਾਂ, ਲੋਕਾਂ ਦੀ ਫਸਲ ਮਰ ਰਹੀ ਹੈ
ਸ਼ਾਮਲਾਟ ਆ, ਉਹਦੀ ਕਿੰਨੀ ਕੀਤੀ ਜਾ ਰਹੀ ਹੈ?
ਕਿਆ?
ਸਾਨੂੰ ਇੱਕ ਨੰਬਰ ਪਾਇਆ ਜੀ, PWD ਵਾਲਿਆਂ ਨੇ ਇੱਕੋ ਨੰਬਰ ਪਾਇਆ ਗਾ, ਅਸੀਂ ਆਰਡਰ ਦੇ ਮੁਤਾਬਕ ਆਏ ਹਾਂ ਜੀ, ਜੋ ਆਰਡਰ ਦੇ ਵਿੱਚ
ਇੱਕ ਨੰਬਰ ਦੀ ਤਾਂ ਹੋਣੀ ਚਾਹੀਦੀ ਪਹਿਲਾਂ ਕਬਜ਼ਾ।
ਪੂਰੇ ਪਿੰਡ ਦਾ ਸਰ, ਇਹ ਦੇਖੋ ਜੀ, ਪੂਰੇ ਪਿੰਡ ਦਾ ਕਬਜ਼ਾ ਵਾਰੰਟ ਦੇ ਆਰਡਰ ਨੇ ਸਰਕਾਰ ਵੱਲੋਂ, ਹਾਈ ਕੋਰਟ ਵੱਲੋਂ ਹੋਏ ਨੇ। 2013 ਚ ਜਿੱਤੇ ਸੀਗੇ, ਰੂਪਗੀਰ ਨੰਬਰਦਾਰ ਨੇ ਕੇਸ ਪਾਇਆ ਸੀ ਉਦੋਂ, ਮਤਲਬ ਕਬਜ਼ਾ ਵਾਰੰਟ ਦੇ ਆਰਡਰ ਹੋਏ ਨੇ। ਪੂਰੇ ਪਿੰਡ ਦੀ ਮਿਣਤੀ ਹੋਈ ਆ, ਉਹਦੇ 84 ਨੰਬਰ ਵੀ ਪਾਇਆ ਗਿਆ। ਜੇ ਸਾਰੇ ਹੀ ਕਰਨੀ ਆ, ਫਿਰ ਸਾਰੇ ਪਿੰਡ ਦੀ ਕਰੋ ਨਿਸ਼ਾਨਦੇਹੀ, ਇੱਕ ਨੰਬਰ ਦੀ ਕਿਉਂ ਕਰੀ ਜਾ ਰਹੀ ਆ? ਇਹ ਨਜਾਇਜ਼ ਅਹੁਦੇ ਦਾ ਨਜਾਇਜ਼ ਫਾਇਦਾ ਚੱਕਿਆ ਜਾ ਰਿਹਾ ਸਰਪੰਚੀ ਦੇ। ਐਦਾਂ ਨਹੀਂ ਹੋਣਾ ਚਾਹੀਦਾ। ਜੇ ਸਰਪੰਚ ਬਣਿਆ, ਉਹਨੂੰ ਚੰਗੇ ਕੰਮ ਕਰਨੇ ਚਾਹੀਦੇ ਆ, ਪਿੰਡ 'ਚ ਵਿਰੋਧਤਾ ਨਹੀਂ ਪਾਣੀ ਚਾਹੀਦੀ।
ਇਹ ਸਿਰਫ ਪਾਰਟੀਬਾਜ਼ੀ ਦੇ ਨਾਂ ਤੇ
ਲੋਕਤੰਤਰ ਦਾ ਤਾਂ ਪਹਿਲਾਂ ਹੀ ਸਰਪੰਚੀ ਦੇ ਚੋਣਾਂ 'ਚ ਇਹਨਾਂ ਨੇ ਘਾਣ ਕਰਤਾ, ਲੋਕਾਂ ਦਾ ਆਪਸ 'ਚ ਪਿਆਰ ਖਤਮ ਕਰਤਾ ਇਹਨਾਂ ਨੇ। ਇਹ ਚੀਜ਼ਾਂ ਨਹੀਂ ਹੁੰਦੀਆਂ ਕਿ ਪਿੰਡ 'ਚ ਦੁਸ਼ਮਣੀ ਵੱਧਦੀ ਆ, ਆਉਣ ਵਾਲੇ ਟਾਈਮ 'ਚ ਲੋਕਾਂ ਨੂੰ ਇਸ ਦਾ ਬਹੁਤ ਜ਼ਿਆਦਾ ਨੁਕਸਾਨ ਹੋਣਾ। ਕਿਸੇ ਪਰਿਵਾਰ ਦੇ ਕੋਈ ਵੱਡੀ ਘਟਨਾ ਹੋ ਜਾਏ, ਇਹਦਾ ਕੌਣ ਜ਼ਿੰਮੇਵਾਰ ਹੋਏਗਾ?
ਇਹ ਕਣਕ ਦੀ ਵਾਢੀ ਤੋਂ ਬਾਅਦ ਹੀ ਕਰ
ਇਹ ਜਿਹੜੀ ਮਿਣਤੀ ਹੈ, ਇਹ ਕਣਕ ਦੀ ਵਾਢੀ ਤੋਂ ਖਰਾਬ ਕਰ। ਹੁਣ ਮੇਰੀ ਫਸਲ ਹੈ, ਮੇਰੇ ਖੇਤ 'ਚ ਵੜੇ ਨੇ, ਇਹ ਫਸਲ ਖਰਾਬ ਹੋ ਰਹੀ ਹੈ, ਇਹਦਾ ਕੌਣ ਦੇਗਾ? ਇਹਦਾ ਦੇਣਾ ਕੌਣ ਦੇਊਗਾ ਜੀ?
ਅੱਗੇ ਵੀ ਹੋ ਗਈ।
ਮੇਰਾ ਖਰਚਾ ਕੌਣ ਭਰੂਗਾ ਜੀ?
ਦੇਖੋ ਜੀ, ਸਾਨੂੰ ਤਾਂ ਆਰਡਰ ਹੋਇਆ ਜੋ, ਇਸ ਆਰਡਰ ਦੇ ਮੁਤਾਬਕ ਆਏ ਹਾਂ।
ਆਰਡਰ ਦਾ ਕਣਕਾਂ ਤੋਂ ਬਾਅਦ ਵੀ ਹੋ ਸਕਦੀ ਹੈ ਜੀ।
ਇਹ ਮਿਣਤੀ ਹੈ ਜਿਹੜੀ ਤੁਸੀਂ ਕਣਕਾਂ ਤੋਂ ਬਾਅਦ ਵੀ ਕਰ ਸਕਦੇ ਹੋ, ਵਢਾਈ ਤੋਂ ਬਾਅਦ ਵੀ ਕਰ ਸਕਦੇ ਹੋ। ਅੱਜ ਟਾਈਮ ਕਿਉਂ ਰੱਖਿਆ ਤੁਸੀਂ ਜੀ? ਫਸਲ ਦੀ ਵਢਾਈ ਦਾ ਪੂਰਾ ਟਾਈਮ ਪਿਆ
ਹੁੰਦਾ ਹੈ, ਬਹੁਤ ਟਾਈਮ ਹੁੰਦਾ, 2-3 ਮਹੀਨੇ ਹੁੰਦੇ, ਉਹ ਕਰ ਲਓ।
ਦੇ ਸੈਕਟਰੀ ਵੀ ਆਏ ਨੇ ਜੀ, ਉਹਨਾਂ ਨੂੰ ਪੁੱਛ ਸਕਦੇ ਹੋ ਜੀ।
ਉਹ ਤੁਸੀਂ ਸਾਨੂੰ ਖੇਤ 'ਚ ਵੜਨ ਤੋਂ ਪਹਿਲਾਂ ਸਾਡਾ ਆਰਡਰ ਅੱਗੇ ਲਈ ਹੈ ਜੀ, ਮੇਰੇ ਖੇਤ 'ਚ ਵੜ ਰਹੇ ਹੋ ਤੁਸੀਂ।
ਤੁਹਾਨੂੰ ਇਤਲਾਹ ਹੋਈ ਨਹੀਂ ਜੀ?
ਇਤਲਾਹ ਹੋਈ ਹੈ, ਮੇਰੀ ਫਸਲ ਖਰਾਬ ਹੋ ਰਹੀ ਹੈ, ਮੈਂ ਮੌਕੇ ਤੇ ਕਹਿ ਰਿਹਾ ਤੁਹਾਨੂੰ। ਤੁਸੀਂ ਕਣਕ ਵੱਢੇ ਤੋਂ ਬਾਅਦ ਆਓ।
ਇਹ ਸਾਨੂੰ ਮਨਜ਼ੂਰੀ ਨਹੀਂ ਕਿ ਇਸ ਤਰ੍ਹਾਂ ਦਾ ਜੀ।
ਇਸ ਤਰ੍ਹਾਂ ਦਾ ਕੋਈ ਮਨਜ਼ੂਰੀ ਨਹੀਂ ਨਾ ਸਾਨੂੰ ਹੈਗੀ।
ਦੇਖੋ, ਸਾਡੀ
ਪੱਕੀ ਬੁਰਜੀਆਂ
ਪੱਕੀ ਬੁਰਜੀਆਂ ਤੇ ਹੀ ਮਿਣਤੀ ਕਰੀ ਜਾਵੇ ਜਦੋਂ ਹੋਵੇਗੀ, ਅਸੀਂ ਵੀ ਇਤਰਾਜ਼ ਨਹੀਂ ਕਰਦੇ, ਪਰ ਫਸਲ ਵਢਾਈ ਹੋਵੇ।
ਹੈਗੀ ਜੀ ਉੱਥੇ ਵੀ।
ਫਿਰ ਵੀ ਉਹ ਵੀ ਇੱਕ ਨੰਬਰ ਦੀ ਨਾ ਹੋਵੇ, ਪੂਰੇ ਪਿੰਡ ਦੀ ਨਿਸ਼ਾਨਦੇਹੀ ਕਰੀ ਜਾਵੇ। ਜਾਂ ਪੂਰੇ ਪਿੰਡ 'ਚ ਸ਼ਾਮਲਾਟ ਹੈਗੀ, ਇੱਕ ਨੰਬਰ 'ਚ ਕਿਉਂ ਕਰਿਆ ਜਾਂਦਾ?
ਦਿਖਾ ਦਿਓ ਪੱਤਰਕਾਰ ਸਾਹਿਬ ਨੂੰ ਵੀ ਕਿਹੜੀ
ਜਿਹੜੀ ਪਹਿਲਾਂ ਹੋਈ ਵੀ ਹੈ ਨਿਸ਼ਾਨਦੇਹੀ।
ਜੋ ਪਹਿਲਾਂ ਨਿਸ਼ਾਨਦੇਹੀ ਹੋਈ ਹੈ, ਕਿਉਂ ਨਹੀਂ ਮੰਨੀ ਜਾ ਰਹੀ?
ਕਾਰਵਾਈ ਹੋਵੇ।
ਹਾਂ, ਜਿਹੜੀ ਹਾਈ
ਕੋਰਟ ਨੇ ਨਿਸ਼ਾਨਦੇਹੀ ਕਰੀ ਆ, ਉਹ ਕਿਉਂ ਨਹੀਂ ਲਈ ਜਾ ਰਹੀ ਜੀ? ਸਰ, ਮੇਰਾ ਨਾਮ ਜਸਵੀਰ ਗੋਸਵਾਮੀ, ਸਾਬਕਾ ਸਰਪੰਚ ਪਿੰਡ ਸ਼ੇਖੂਪੁਰ।
ਹਾਂਜੀ, ਸ਼ੇਖੂਪੁਰ। ਅੱਜ ਕੀ ਮਸਲਾ ਸਰ, ਮਿਣਤੀ ਹੋ ਰਹੀ ਹੈ ਜੀ?
ਸਰ, ਅੱਜ ਨਾ ਇੱਕ 84 ਨੰਬਰ ਦੀ ਸ਼ਾਮਲਾਟ ਦੀ ਮਿਣਤੀ ਕਰੀ ਜਾ ਰਹੀ ਹੈ, ਜਿਹੜੀ ਕਿ ਨਜਾਇਜ਼ ਟਾਈਮ, ਇਸ ਟਾਈਮ ਲੋਕਾਂ ਦੀ ਫਸਲਾਂ ਖੜੀਆਂ ਨੇ, ਇਹ ਸਾਰੀ ਫਸਲ ਦਾ ਨੁਕਸਾਨ ਹੁੰਦਾ, ਜਦ ਕਿ ਪਿੰਡ 'ਚ ਸ਼ਾਮਲਾਟ ਬਹੁਤ ਜ਼ਿਆਦਾ ਆ ਤੇ ਸਰਕਾਰ ਵੱਲੋਂ, ਹਾਈ ਕੋਰਟ ਵੱਲੋਂ ਵੀ ਨਜਾਇਜ਼ ਕਬਜ਼ੇ ਤੇ ਸ਼ਾਮਲਾਟ ਦਾ ਜਿਹੜਾ ਕਬਜ਼ਾ
ਜ਼ਮੀਨ ਕਿੰਨੀ ਹੈ?
11 ਕਿੱਲੇ ਦੇ ਲਗਭਗ ਸ਼ਾਮਲਾਟ ਹੈ ਜੀ।
11 ਕਿੱਲੇ ਦੇ ਵਿੱਚ ਕਿੰਨੇ ਦੀ ਮਿਣਤੀ ਹੋਈ ਜਾ ਰਹੀ ਹੈ?
ਇਹ ਸਿਰਫ 84 ਨੰਬਰ ਦੀ 7 ਵਿੱਘੇ ਦੀ ਬਣਾਈ ਮਿਣਤੀ ਕਰੀ ਜਾ ਰਹੀ ਆ। ਬਾਕੀ ਇਹਨਾਂ ਨੇ ਨਜਾਇਜ਼ ਹੱਕਾਂ ਦਾ, ਆਪਣਾ ਨਜਾਇਜ਼ ਸਰਪੰਚੀ ਦਾ ਫਾਇਦਾ ਚੱਕਦੇ ਹੋਏ ਇੱਕ ਨੰਬਰ ਦਾ ਹੀ ਕਰਿਆ ਜਾ ਰਿਹਾ, ਕਿਉਂਕਿ ਪੱਖਬਾਜ਼ੀ ਕੀਤੀ ਜਾ ਰਹੀ ਹੈ, ਬਾਕੀ ਸ਼ਾਮਲਾਟ ਦੀ ਮਿਣਤੀ ਨਹੀਂ ਕਰੀ ਜਾ ਰਹੀ।
ਇਸ ਮਸਲੇ ਉੱਤੇ ਕੋਈ ਕਿਸੇ ਅਦਾਲਤ ਵੱਲੋਂ ਕੋਈ ਚੱਲਦਾ ਹੋਵੇ ਜਾਂ ਕੋਈ ਆਰਡਰ ਹੋਵੇ ਤੁਹਾਡੇ ਕੋਲ?
ਹਾਈ ਕੋਰਟ ਵੱਲੋਂ ਆਰਡਰ ਹੋਏ ਵੇ ਨੇ।
ਕੀ ਆਰਡਰ ਹੋਏ ਨੇ?
ਕਬਜ਼ਾ ਵਾਰੰਟ ਦੇ ਆਰਡਰ ਹੋਏ ਨੇ, ਕੇਸ ਜਿੱਤੇ ਸੀ 2013 ਚ।
ਉਹਨਾਂ ਆਰਡਰਾਂ 'ਚ ਕੀ ਲਿਖਿਆ?
ਰੂਪਗੀਰ ਨੰਬਰਦਾਰ ਦੇ।
ਉਹਨਾਂ ਆਰਡਰਾਂ 'ਚ ਕੀ ਲਿਖਿਆ?
ਉਹਨਾਂ 'ਚ ਲਿਖਿਆ ਵਾ ਜਿਹੜਾ ਨਜਾਇਜ਼ ਕਬਜ਼ਾ ਹੋਇਆ ਵਾ ਪਿੰਡ 'ਚ, ਉਹ ਹਟਾ ਕੇ ਉੱਥੇ ਸ਼ਾਮਲਾਟ ਪਿੰਡ ਦੇ ਕਬਜ਼ੇ 'ਚ ਲਿੱਤੀ ਜਾਵੇ।
ਨਹੀਂ, ਪੂਰੇ ਪਿੰਡ 'ਚ ਜੋ ਸ਼ਾਮਲਾਟ ਪਿੰਡ ਹੈਗੀ ਨੇ?
ਪਿੰਡ ਦੀ ਆ, ਫਸਲਵਾੜੀ।
ਪਿੰਡ ਵਾਸੀਆਂ ਕੋਲ ਵੀ ਹੈ ਤੇ ਖੇਤੀ ਵਾਲੇ ਜ਼ਿਮੀਂਦਾਰਾਂ ਕੋਲ ਵੀ ਕਾਫੀ ਹੱਦ ਤੱਕ ਹੈਗੀ ਆ।
ਇਹ ਕਦੋਂ ਹੋਏ ਨੇ ਆਰਡਰ?
ਇਹ 2013 ਚ ਹੋਏ ਸੀਗੇ ਆਰਡਰ ਜੀ। ਉਹਦੀ ਜਿਹੜੀ ਨੋਟਿਸ ਹੈ ਰੂਟੀਨ 'ਚ ਨਿਕਲਦਾ ਰਹਿੰਦਾ ਹਰ ਸਾਲ 6 ਮਹੀਨੇ ਬਾਅਦ, ਪਰ ਉਹਦੇ ਅਮਲ 'ਚ ਕੁਝ ਵੀ ਨਹੀਂ ਲਿਆਂਦਾ ਜਾਂਦਾ ਹੈਗਾ। ਕਾਗਜ਼ੀ ਕਾਰਵਾਈ ਕਰੀ ਜਾਂਦੀ ਆ, ਪਰ ਅਮਲ 'ਚ ਨਹੀਂ ਲਿਆਂਦਾ ਜਾਂਦਾ।
ਜਿਹੜੇ ਨੰਬਰ ਦੀ ਅੱਜ ਮਿਣਤੀ ਹੋ ਰਹੀ ਹੈ, ਉਸ ਤੇ ਵੀ ਹਾਈ ਕੋਰਟ ਵੱਲੋਂ ਆਰਡਰ ਹੋਏ?
ਆਰਡਰ ਹੋਏ ਵੇ ਨੇ। ਇਹਦਾ ਨੰਬਰ ਬਕਾਇਦਾ 84 ਨੰਬਰ ਇਹ ਆਰਡਰਾਂ 'ਚ ਪਾਇਆ ਵਾ ਜੀ ਨਜਾਇਜ਼ ਕਬਜ਼ੇ ਦਾ। ਤੇ ਜਿੱਥੇ ਹੁੰਦਾ ਅਸੀਂ ਵੀ ਕਹਿੰਦੇ ਆ ਵੀ ਨਜਾਇਜ਼ ਕਬਜ਼ੇ ਜਿੱਥੇ ਹੁੰਦੇ ਨੇ ਵੀ ਉਹਨੂੰ ਰੋਕਿਆ ਜਾਵੇ, ਪਰ ਉਹ ਟਾਈਮ ਸੇ ਹੁੰਦਾ ਵੀ ਹੁਣ ਫਸਲ ਖਰਾਬ ਹੋ ਰਹੀ ਹੈ, ਸਾਰਾ ਕੁਝ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਤੇ ਇਹ ਨਹੀਂ ਹੋਣਾ ਚਾਹੀਦਾ। ਟੋਟਲ ਕਰੋ ਜਿੰਨੇ 84 ਨੰਬਰ, 96 ਨੰਬਰ ਜਿੰਨੇ ਵੀ ਹੈਗੇ ਨੇ, ਟੋਟਲ 197 ਨੰਬਰ ਹੈ, ਟੋਟਲਾਂ ਤੇ ਕਰ ਲਓ ਕਬਜ਼ਾ। ਸ਼ਾਮਲਾਟ ਦੀ ਮਿਣਤੀ ਵੀ ਟੋਟਲਾਂ ਤੇ ਕਰ ਲਓ, ਕੋਈ ਗੱਲ ਨਹੀਂ ਹੈਗੀ, ਬਣਦੀ ਵੀ ਆ ਕਰਨੀ ਕਰੋ, ਪਰ ਇੱਕ ਨੰਬਰ ਤੇ ਨਹੀਂ ਬਣਦੀ ਹੈਗੀ।
ਜਿਹੜੀ ਹੁਣ ਫਸਲਾਂ ਖੜੀਆਂ ਨੇ, ਨੁਕਸਾਨ ਕਾਫੀ ਹੋ ਰਿਹਾ।
ਹਾਂਜੀ।
ਇਹ ਨਹੀਂ ਤੁਸੀਂ ਮੰਨਦੇ ਤੁਹਾਡਾ ਨੁਕਸਾਨ ਕਾਫੀ ਹੋ ਰਿਹਾ?
ਹਾਂਜੀ, ਕਾਫੀ ਨੁਕਸਾਨ ਹੋ ਰਿਹਾ ਜੀ ਫਸਲਾਂ ਦਾ, ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਤੁਸੀਂ ਪ੍ਰਸ਼ਾਸਨ ਨੂੰ ਇਹ ਕਿਹਾ, ਕੋਈ ਦੱਸਿਆ, ਧਿਆਨ ਚ ਲਿਆਂਦਾ?
ਪ੍ਰਸ਼ਾਸਨ
ਕਰੂਗਾ ਜੀ ਨੁਕਸਾਨ ਦੀ ਭਰਪਾਈ ਕੌਣ ਕਰੂਗਾ ਜੀ?
ਪ੍ਰਸ਼ਾਸਨ ਨੇ ਤਾਂ ਸਾਨੂੰ ਕੱਲ ਕਹਿਤਾ ਵੀ ਆਪਣੇ ਘਰੇ ਰਹੋ। ਹੁਣ ਅਸੀਂ ਪ੍ਰਸ਼ਾਸਨ ਨੂੰ ਕਿਹਾ ਵੀ ਇਹ ਫਸਲ ਦਾ ਨੁਕਸਾਨ ਹੋ ਰਿਹਾ, ਇਹਦਾ ਜ਼ਿੰਮੇਵਾਰ ਕੌਣ ਹੈ? ਕਹਿੰਦੇ ਵੀ ਸਾਨੂੰ ਤਾਂ PW ਵੱਲੋਂ ਚਿੱਠੀ ਆਈ ਆ, ਅਸੀਂ ਤਾਂ ਮਿਣਤੀ ਕਰਾਂਗੇ।
ਇਹ PWD high court ਤੋਂ ਉੱਪਰ ਆ?
ਇਹ ਤਾਂ ਸਾਨੂੰ ਨਹੀਂ ਪਤਾ, ਇਹ ਤਾਂ ਅਫਸਰਾਂ ਨੂੰ ਪੁੱਛਿਆ ਜਾਵੇ, ਪ੍ਰਸ਼ਾਸਨ ਅਧਿਕਾਰੀਆਂ ਨੂੰ ਪੁੱਛਿਆ ਜਾਵੇ ਜਿਹੜੇ ਕਹਿਣ ਲੱਗੇ ਨੇ।
ਜਿਹੜੇ ਹਾਈ ਕੋਰਟ ਦੇ ਆਰਡਰ ਨੇ, ਉਹਨਾਂ ਤੋਂ ਬਿਨਾਂ ਮਿਣਤੀ ਕੀਤੀ ਜਾ ਰਹੀ ਹੈ।
ਹਾਂਜੀ।
ਠੀਕ ਹੈ ਜੀ, ਹੋਰ ਕੁਝ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ ਵੀ ਪਿੰਡ 'ਚ ਜੇ ਸਰਪੰਚ ਬਣੇ ਨੇ ਤਾਂ
ਇਹ ਸਰਪੰਚ ਵੀ ਕੋਈ ਲੜ ਕੇ ਥੋੜੀ ਬਣਿਆ ਜੀ, ਧੱਕੇ ਨਾਲ ਬਣਿਆ
ਸਰਬਸੰਮਤੀ ਨਾਲ ਜਾਂ ਜਿੱਦਾਂ ਵੀ ਬਣੇ ਨੇ, ਉਹ ਬਣ ਗਏ ਅੱਜ ਸਰਪੰਚ, ਪਰ ਪਿੰਡ 'ਚ ਅਮਨ ਸ਼ਾਂਤੀ ਬਣਾਈ ਜਾਵੇ, ਨਾ ਕਿ ਪਿੰਡ ਦਾ ਮਾਹੌਲ ਖਰਾਬ ਕੀਤਾ ਜਾਵੇ। ਇਹਨਾਂ ਨੇ ਪਿੰਡ ਦਾ ਮਾਹੌਲ ਤਾਂ ਉਸ ਦਿਨ ਖਰਾਬ ਕਰਤਾ ਜੀ ਜਦੋਂ ਇਹ ਸਰਪੰਚ ਬਣੇ, ਲੋਕਤੰਤਰ ਦਾ ਘਾਣ ਕੀਤਾ, ਨਜਾਇਜ਼ ਤਰੀਕੇ ਨਾਲ ਸਰਪੰਚ ਬਣੇ। ਇਹ ਨਹੀਂ ਹੋਣਾ ਚਾਹੀਦਾ ਪਿੰਡ 'ਚ। ਜੇ ਬਣਨਾ ਸੀ ਚੰਗੀ ਤਰ੍ਹਾਂ ਵੋਟਾਂ 'ਚ ਖੜ ਕੇ ਲੋਕਾਂ ਦੇ ਚੁਣੇ ਹੋਏ ਸਰਪੰਚ ਬਣਦੇ। ਚਲੋ ਬਣ ਗਏ ਅੱਜ, ਸੋਚ ਸਮਝ ਕੇ ਪਿੰਡ ਨੂੰ ਏਕਤਾ ਵੱਲ ਲੈ ਕੇ ਜਾਣ ਦਾ ਹੱਕ ਹੈ ਸਰਪੰਚ ਦਾ।
ਕੋਈ
ਸਰਪੰਚ ਦਾ ਇਹ ਕੰਮ ਨਹੀਂ ਵੀ ਪਿੰਡ 'ਚ ਲੜਾਈ ਝਗੜੇ ਕਰਾਏ ਜਾਣ, ਕੋਈ ਨਜਾਇਜ਼ ਕੰਮ ਕਰੇ ਜਾਣ ਜਾਂ ਆਪਣੇ ਸਰਪੰਚੀ ਦੇ ਅਹੁਦੇ ਦਾ ਨਜਾਇਜ਼ ਫਾਇਦਾ ਚੱਕਿਆ ਜਾਵੇ।
ਜਿਹੜੀ ਮਿਣਤੀ ਤੁਸੀਂ ਸਹਿਮਤ ਹੋ, ਮਿਣਤੀ ਸਹੀ ਹੋ ਰਹੀ ਹੈ?
ਨਹੀਂ, ਅਸੀਂ ਨਹੀਂ ਸਹਿਮਤ, ਕਿਉਂਕਿ ਇਹ ਕਹਿੰਦੇ ਅਸੀਂ ਵੱਟਾਂ ਤੇ ਮਿਣਤੀ ਕਰਾਂਗੇ, ਬਲਕਿ ਵੱਟਾਂ ਤੇ ਮਿਣਤੀ ਕਰਨ ਦਾ ਕਿੱਥੇ ਵੀ ਰੂਲ ਨਹੀਂ ਹੈਗਾ। ਜੇ ਮਿਣਤੀ ਹੁੰਦੀ ਆ ਤਾਂ ਪੱਕੀ ਬੁਰਜੀਆਂ ਤੇ ਹੁੰਦੀ ਆ। ਉਹ ਪੱਕੀ ਬੁਰਜੀਆਂ ਤੇ ਅਸੀਂ ਕਹਿੰਦੇ ਆ ਵੀ ਅਸੀਂ ਲਭਵਾ ਦਾਂਗੇ, ਪਰ ਉਹ ਟਾਈਮ ਆਉਣ ਤੇ ਫਸਲਾਂ ਖਰਾਬ ਹੋਣਗੀਆਂ, ਹੁਣ ਨਹੀਂ ਪੱਟੀਆਂ ਜਾਣੀਆਂ ਹੈਗੀਆਂ।
ਜਿਹੜੀ ਹੁਣ ਮਿਣਤੀ ਹੋਈ ਹੈ, ਬਿਨਾਂ ਠੱਡਿਆਂ ਤੋਂ ਹੋਏ ਨੇ?
ਬਿਨਾਂ ਠੱਡੀਆਂ ਤੋਂ ਕਰ ਰਹੇ ਨੇ, ਵੱਟਾਂ ਦੇ ਹਿਸਾਬ ਨਾਲ ਕਰ ਰਹੇ ਨੇ। ਵੱਟਾਂ ਤਾਂ ਸਾਰੇ ਜ਼ਿਮੀਂਦਾਰਾਂ ਦੀ ਇੱਧਰ ਉੱਧਰ ਹਿੱਲੀ ਜਾਵੇ ਨੇ, ਇਹਦੇ ਨਾਲ ਕੋਈ ਮਿਣਤੀ ਨਹੀਂ ਮੰਨੀ ਜਾਂਦੀ ਹੈਗੀ।
ਕੋਈ ਪੁਰਾਣੇ ਬਜ਼ੁਰਗ ਹੁੰਦੇ, ਉਹਨਾਂ ਨੂੰ ਠੱਡੀਆਂ ਦਾ ਪਤਾ ਹੁੰਦਾ ਹੋਵੇ ਕਿੱਥੇ ਲੱਗੀ ਹੋਵੇ ਕੁਛ।
ਹਾਂ, ਉਹ ਸਾਰਾ ਕੁਝ ਮਤਲਬ ਫਸਲਾਂ ਦਾ ਕਾਰਨ ਉਹ ਸਾਰਾ ਕੁਝ ਪਤਾ ਨਹੀਂ ਲੱਗ ਰਿਹਾ। ਹੁਣ ਫਸਲਾਂ ਹੋਈ ਪਈਆਂ ਨੇ ਖੇਤ 'ਚ।
ਹੁਣ ਤਾਂ ਕਣਕ ਖੜੀ ਹੈ ਜੀ।
ਹੁਣ ਤਾਂ ਕਣਕ ਖੜੀ ਹੋਣ ਕਰਕੇ ਇਹ ਚੀਜ਼ਾਂ ਦਾ ਨਹੀਂ ਪਤਾ ਕਰ ਸਕਦੇ ਆਪਾਂ ਜੀ।
ਮਿਣਤੀ ਦਾ ਇਹਨਾਂ ਨੂੰ ਇਹੀ ਨਹੀਂ ਪਤਾ ਹੈਗਾ ਮਿਣਤੀ ਕਰਨੀ ਕਿੱਥੇ ਆ ਔਰ ਕਾਹਦੀ ਕਰਨੀ ਆ। ਪੰਚਾਇਤ ਨੂੰ ਇਹੀ ਨਹੀਂ ਪਤਾ ਹੈਗਾ 84 ਨੰਬਰ ਕਿੱਥੇ ਫਿਰਦਾ, ਇਹ ਕਿੱਥੇ ਫਿਰਦੇ ਨੇ। ਕੋਈ ਬੁਰਜੀ ਨਹੀਂ ਲੱਭੀ ਇਹਨਾਂ ਨੂੰ, ਉੱਪਰ ਫਿਰੀ ਜਾ ਰਹੇ ਨੇ ਕੰਪਿਊਟਰ ਚੱਕੀ, ਕੋਈ ਇੱਧਰ ਨੂੰ ਲੰਘ ਗਿਆ, ਕੋਈ ਇੱਧਰ ਨੂੰ ਲੰਘ ਗਿਆ। ਗੱਲਾਂ ਥੋੜ੍ਹੀ ਹੋਣੀਆਂ ਨੇ। ਜ਼ਿਮੀਂਦਾਰਾਂ ਦੀ ਕਣਕਾਂ ਮਾਧੇ ਫਿਰੀ ਜਾਂਦੇ ਨੇ।
ਫਰਜ਼ੀ ਮਿਣਤੀ ਕਰ ਰਹੇ ਆ।
ਫਰਜ਼ੀ ਮਿਣਤੀ ਆ ਇਹ, ਕੋਈ ਮਿਣਤੀ ਦਾ ਮਸਲਾ ਨਹੀਂ ਜਿਹਦਾ ਹੈਗਾ।
ਪਿੰਡ 'ਚ ਹੋਰ ਹੋਰ ਥਾਵਾਂ ਤੇ ਵੀ ਸ਼ਾਮਲਾਟ ਹੈਗੀ ਆ?
ਸਾਰੇ ਆ ਜੀ, ਸਾਰੇ ਪਿੰਡ ਦੇ ਚਾਰੇ ਪਾਸੇ ਸ਼ਾਮਲਾਟ ਆ।
ਪੱਕੀ ਜਗ੍ਹਾ ਪਈ ਵੀਆਂ ਸਾਰੀਆਂ।
ਸਾਰੀਆਂ ਪੱਕੀਆਂ ਜਗ੍ਹਾ, ਕੋਈ ਚੈੱਕ ਕਰ ਲੇ ਆ ਕੇ, ਪਤਾ ਲੱਗ ਜੂਗਾ ਪੂਰੀ ਪ੍ਰੋਪਰ ਤਰੀਕੇ ਨਾਲ।
ਤੁਸੀਂ ਇਸੇ ਪਿੰਡ ਦੇ ਵਸਨੀਕ ਹੋ ਵੀ?
ਹਾਂ, ਮੈਂ ਪਿੰਡ ਦਾ ਵਸਨੀਕ ਹਾਂ ਜੀ।
ਇਹ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਫਰਜ਼ੀ ਮਿਣਤੀ ਹੈ?
ਫਰਜ਼ੀ ਹੈ ਜੀ ਮਿਣਤੀ, ਕਿਸੇ ਇੱਕ ਪਾਸੇ ਦੀ ਇੱਕ ਨੰਬਰ ਦੀ ਮਿਣਤੀ ਕਿਵੇਂ ਕਰਾਓਗੇ ਤੁਸੀਂ? ਜੇ ਕਰਾਣੀ ਹੈ ਸਾਰੇ ਦੀ ਕਰਾਓ, ਸਾਰੇ ਨੰਬਰਾਂ ਦੀ ਕਰਾਓ। ਨੰਬਰ ਤਾਂ ਕਈ ਨੇ ਉਰੇ, ਨੰਬਰ ਤਾਂ ਹੋਰ ਵੀ ਨੇ, ਕੱਲਾ ਕੱਲਾ 84 ਨੰਬਰ ਦਾ। ਇਹ ਤਾਂ ਇੱਕ ਆਪਸੀ ਰੰਜਿਸ਼ ਹੈ ਇਹਨਾਂ ਦੀ, ਪਾਰਟੀਬਾਜ਼ੀ ਦਾ ਰੌਲਾ, ਉਸ ਕਰਕੇ ਆਪਣਾ ਫਿਰੀ ਜਾਂਦੇ ਨੇ ਚੱਕੀ ਕੈਮਰੇ। ਇਹ ਥੋੜ੍ਹੀ ਹੁੰਦੀ ਹੈ ਜੀ।